ਇਸ ਟਾਈਮ ਅਸੀਂ ਘੱਗਰ ਪੁਲ ਸਰਦੂਲਗੜ੍ਹ ਤੇ ਖੜ੍ਹੇ ਹਾਂ। 8 ਵਜੇ ਦਾ ਟਾਈਮ ਹੈ ਰਾਤ ਦਾ, ਤੇ ਜੇਕਰ ਇੱਥੋਂ ਦੀ ਗੇਜ ਦੀ ਗੱਲ ਕਰੀਏ ਤਾਂ 22.4 ਇੰਚ ਤੇ ਜਿਹੜਾ ਪਾਣੀ ਲਗਾਤਾਰ ਸਵੇਰ ਦਾ ਚੱਲ ਰਿਹਾ। ਹਾਲਾਂਕਿ ਹੁਣ ਅਸੀਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਦਾ ਕਹਿਣਾ ਇਹ ਸੀ ਕਿ 7 ਵਜੇ ਤੋਂ 7 ਵਜੇ ਤੱਕ, 12 ਘੰਟੇ ਬਾਅਦ ਜਿਹੜੀ ਆ ਉਹ ਗੇਜ ਚੈੱਕ ਕਰਨੀ ਹੁੰਦੀ ਆ ਜਿਹੜੇ ਮਹਿਕਮੇ ਨੇ, ਡਰੇਨ ਵਿਭਾਗ ਨੇ। ਉਹ ਉਹਨਾਂ ਨੇ ਹੁਣ ਉੱਥੇ ਚਾਂਦਪੁਰੇ ਦੀ ਜਿਹੜੀ ਰਿਪੋਰਟ ਦਿੱਤੀ ਆ, ਉਹ ਸਵੇਰ ਤੋਂ ਹੁਣ ਤੱਕ 7 ਵਜੇ ਤੱਕ ਸਿਰਫ 1 ਇੰਚ ਪਾਣੀ ਜਿਹੜਾ ਉਹ ਵਧਿਆ। ਤੇ ਇਹ ਬੜਾ ਸਹਿਮ ਦਾ ਮਾਹੌਲ ਹੈ, ਕਿਉਂਕਿ ਹਰ ਇੱਕ ਦੀ ਨਿਗਾਹ ਜਿਹੜੀ ਹੈ ਉਹ ਇਸ ਘੱਗਰ ਤੇ ਟਿਕੀ ਹੋਈ ਹੈ, ਕਿਉਂਕਿ 2023 ਦੇ ਵਿੱਚ ਜਿਹੜਾ ਮੌਤ ਦਾ ਮੰਜ਼ਰ ਇਹ ਘੱਗਰ ਬਣੀ ਸੀ, ਉਹਦੇ ਕਰਕੇ ਲੋਕ ਬਹੁਤ ਸਹਿਮੇ ਹੋਏ ਆ। ਪਰ ਜੇਕਰ ਅੱਜ ਦੀ ਗੱਲ ਕਰੀਏ, ਅੱਜ ਦੀ ਸਵੇਰੇ 8 ਵਜੇ ਤੋਂ ਲੈ ਕੇ ਹੁਣ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਪਾਣੀ ਦਾ ਚੜ੍ਹਾਅ ਨਹੀਂ ਹੋਇਆ। ਪਰ ਫਿਰ ਵੀ ਕੁਦਰਤ ਬੜੀ ਬਲਵਾਨ ਹੈ, ਮਿੱਟੀ ਤੋਂ ਸੋਨਾ, ਸੋਨੇ ਤੋਂ ਮਿੱਟੀ ਪਤਾ ਨਹੀਂ ਕਦੋਂ ਕਰ ਦੇਵੇ। ਪਰ ਫਿਰ ਵੀ ਸਾਨੂੰ ਇਹੀ ਚਾਹੀਦਾ ਹੈ ਕਿ ਜਿਹੜੇ ਪਿਛਲੀ ਵਾਰ ਜਿੱਥੋਂ ਲੀਕੇਜ ਹੋਈ ਸੀ, ਬੰਨ੍ਹ ਟੁੱਟੇ ਸੀ, ਉਹ ਸਪੌਟ ਜਿਹੜੇ ਆ ਉਹ ਉਹਨਾਂ ਤੇ ਠੀਕਰੀ ਪਹਿਰੇ ਦਈਏ, ਉਹਨਾਂ ਨੂੰ ਆਪਾਂ ਮਜ਼ਬੂਤ ਕਰ ਦਈਏ। ਤੇ ਆ ਜਿਹੜਾ ਅੱਜ ਦੀ ਰਾਤ ਹੈ, ਇਹ ਬਹੁਤ ਕੀਮਤੀ ਹੈ ਸਾਡੇ ਲਈ, ਕਿਉਂਕਿ ਜੇ ਕੋਈ ਵੀ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਪਛਤਾਵਾ ਬਹੁਤ ਦੇਰ ਤੱਕ ਰਹੂਗਾ। ਤੇ ਅਸੀਂ ਇਹੀ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਸੰਬੰਧਿਤ ਅਫਸਰਾਂ ਵੱਲੋਂ ਜਿਹੜੀ ਰਿਪੋਰਟ ਹੈ ਉਹ ਤੁਹਾਨੂੰ ਅਸੀਂ ਦੱਸਤੀ, ਕੋਈ ਵੀ ਕਿਸੇ ਤਰ੍ਹਾਂ ਦੀ ਅਫਵਾਹ ਤੇ ਯਕੀਨ ਨਾ ਕਰੋ, ਬਾਕੀ ਸਤਰਕ ਰਹਿਣ ਦੀ ਲੋੜ ਹੈ। ਤੇ ਇਹਦੇ ਨਾਲ ਹੀ ਦੁਬਾਰਾ ਫਿਰ ਅਸੀਂ ਕੋਈ ਨਵੀਂ ਅਪਡੇਟ ਲੈ ਕੇ ਦੁਬਾਰਾ ਫਿਰ ਜੁੜਾਂਗੇ। ਜੇਕਰ ਤੁਹਾਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਨਵੀਂ ਅਪਡੇਟ ਮਿਲਦੀ ਹੈ ਤਾਂ ਇਸ ਚੈਨਲ ਦੇ ਉੱਤੇ ਸਾਡਾ ਨੰਬਰ ਦਿੱਤਾ ਹੋਇਆ, ਉਹਦੇ ਤੇ ਇੱਕ ਵਾਰੀ ਕਾਲ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ, ਧੰਨਵਾਦ।